ਮਿੰਟੂ ਜੀ, ਆਪਾਂ ਅਕਾਲੀ ਦਲ ਦੀ ਗੱਲ ਕਰੀਏ, ਹੁਣ ਆਪਾਂ ਆਮ ਆਦਮੀ ਪਾਰਟੀ ਵਾਲੇ ਪਾਸੇ ਨੂੰ ਆ ਜਾਈਏ। ਉਧਰ ਬਾਜਵਾ ਸਾਹਿਬ ਐਕਟਿਵ ਨੇ ਪੂਰੇ, ਤੇ ਉਹ ਇੱਕ ਗੱਲ ਵੀ ਕਹਿ ਰਹੇ ਸੀਗੇ, ਉਧਰ ਮਾਨ ਸਾਹਿਬ ਦਾ ਜ਼ਿਕਰ ਹੋਇਆ, ਨਾਲ ਉਹ ਏਕਨਾਥ ਸ਼ਿੰਦੇ ਦਾ ਜ਼ਿਕਰ ਕਰ ਰਹੇ ਸੀਗੇ, ਕਹਿੰਦੇ ਕਿ ਭਾਈ ਆਉਣ ਵਾਲੇ ਟਾਈਮ 'ਚ ਕਿਤੇ ਮਾਨ ਸਾਹਿਬ ਵੀ ਸ਼ਿੰਦੇ ਨਾਲ ਆਪਣੇ ਸਾਬਤ ਹੋ ਜਾਣ। ਕੀ ਮਾਜਰਾ ਜੀ ਇਹ?
ਦੇਖੋ, ਏਕਨਾਥ ਸ਼ਿੰਦੇ ਕੌਣ ਆ?
ਹੂੰ
ਏਕਨਾਥ ਸ਼ਿੰਦੇ ਜਿਹੜਾ ਸੀਗਾ ਉਹ ਆਟੋ ਚਲਾਉਂਦਾ ਸੀ ਕਿਸੇ ਟਾਈਮ ਬੰਬੇ 'ਚ।
ਜੀ।
ਫਿਰ ਉਹ ਜੋ ਠਾਕਰੇ, ਬਾਲਾ ਸਾਹਿਬ ਠਾਕਰੇ ਉਹਨਾਂ ਦੇ ਸੰਪਰਕ 'ਚ ਆਇਆ, ਇਹਨਾਂ ਦਾ ਵਫਾਦਾਰ ਬਣ ਗਿਆ ਠਾਕਰੇ ਫੈਮਿਲੀ ਦਾ, ਤੇ ਇੱਕ ਦਿਨ ਕਹਿ ਲਓ ਕਿ ਉਹ ਪੋਲੀਟੀਸ਼ੀਅਨ ਹੋ ਗਿਆ।
ਜੀ,
ਫਿਰ ਜਿਵੇਂ ਭਾਰਤੀ ਰਾਜਨੀਤੀ 'ਚ ਅਨੇਕਾਂ ਕਿੱਸੇ ਆ, ਘਰ ਦਾ ਪੇਤੀ ਲੰਕਾ ਢਾਏ, ਤਾਂ ਬਹੁਤ ਕੁਛ ਆ ਭਾਰਤੀ ਰਾਜਨੀਤੀ 'ਚ।
ਹੂੰ ਹੂੰ ਜੀ,
ਤੇ ਇੱਥੋਂ ਤੱਕ ਆ ਕਿ ਜੋ ਫਾਰੂਕ ਅਬਦੁੱਲਾ ਹੈ, ਇਹਦੇ ਭਣਵਈਏ ਤੋਂ ਬਗਾਵਤ ਕਰਵਾ ਦਿੱਤੀ ਗਈ ਸੀ ਸਕੇ ਤੋਂ।
ਹੂੰ ਜੀ।
ਚੰਦਰਬਾਬੂ ਨਾਇਡੂ ਦੀ ਮੈਂ ਤੁਹਾਨੂੰ ਸਾਰੀ ਸਿਆਸੀ ਹਿਸਟਰੀ ਦੱਸੀ ਸੀ, ਮਾਮੇ ਹੱਥੋਂ ਮਰਿਆ ਭਾਣਜਾ ਰੰਗ ਨੇ ਕਰਤਾਰ ਦੇ।
ਹੂੰ
ਗੱਲ ਇਹ ਆ ਕਿ ਇੱਥੇ ਇਦਾਂ ਹੀ ਆ,
ਹੂੰ
ਮਤਲਬ ਕਿ ਜਿਹਦਾ ਜ਼ੋਰ ਚੱਲਦਾ ਜਾਂ ਜਿਹਦਾ ਦਾਅ ਲੱਗਦਾ ਉਹ ਲਾ ਜਾਂਦਾ।
ਦਾ ਲੱਗਦਾ, ਮੌਕਾ ਲੱਗਦਾ ਜਿਸ ਦਾ। ਜੀ।
ਏਕਨਾਥ ਸ਼ਿੰਦੇ ਨੂੰ ਇਹਨਾਂ ਨੇ ਪੱਟਿਆ, ਫਿਰ ਉਸ ਤੋਂ ਬਾਅਦ ਬਗਾਵਤ ਕਰਵਾਈ, ਸ਼ਿਵ ਸੈਨਾ ਟੁੱਟ ਗਈ, ਸਾਰਾ ਕੁਝ ਚੱਲਿਆ।
ਹੂੰ ਜੀ।
ਤਾਂ ਜੇ ਕੱਲ ਬਾਜਵਾ ਸਾਹਿਬ ਇਹ ਗੱਲ ਕਰਦੇ ਨਜ਼ਰ ਆ ਰਹੇ ਨੇ ਕਿ ਬਈ ਏਕਨਾਥ ਸ਼ਿੰਦੇ ਇਹ ਬਣ ਸਕਦੇ ਆ, ਸਾਬਤ ਹੋ ਸਕਦੇ ਆ, ਤੇ ਫਿਰ ਉਹ ਮਿਸਾਲ ਤੇ ਆਹੀ ਦੇ ਰਹੇ ਆ ਨਾ ਕਿ ਬਈ ਜੋ ਆਮ ਆਦਮੀ ਪਾਰਟੀ ਹੈ, ਇੱਕ ਦਿਨ ਐਸਾ ਆਏਗਾ ਕਿ ਜਦੋਂ ਭਗਵੰਤ ਮਾਨ ਏਕਨਾਥ ਸ਼ਿੰਦੇ ਸਾਬਤ ਹੋਣ।
ਹੂੰ ਬਿਲਕੁਲ। ਹੂੰ
ਦੇਖੋ, ਇੱਕ ਚੀਜ਼ ਹੁੰਦੀ ਆ ਕਿ ਜਿਹੜੇ ਪੱਤਰਕਾਰ ਹੈ ਜਾਂ ਜਿਹੜੇ ਨੇਤਾ ਹੈ, ਇਹਨਾਂ ਕੋਲ ਬਹੁਤ ਇਨਫੋਰਮੇਸ਼ਨ ਹੁੰਦੀ ਆ, ਬਹੁਤ ਇਨਫੋਰਮੇਸ਼ਨ ਹੁੰਦੀ ਹੈ,
ਜੀ, ਬਿਲਕੁਲ ਬਿਲਕੁਲ। ਹੂੰ
ਪਰ ਪੱਤਰਕਾਰ ਜਾਂ ਨੇਤਾ ਨੇ ਕਿਸ ਵੇਲੇ ਕਿਸ ਥਾਂ ਤੇ ਕਿਹੜੀ ਗੱਲ ਬੋਲਣੀ ਹੈ ਦੋਨਾਂ ਨੇ, ਇਹ ਉਹਨਾਂ ਨੇ ਖੁਦ ਨੇ ਤੈਅ ਕਰਨਾ ਹੁੰਦਾ ਸੀ।
ਜੀ, ਬਿਲਕੁਲ, ਉਹ ਮਾਇਨੇ ਰੱਖਦੀ ਹੈ, ਬਿਲਕੁਲ। ਜੀ ਜੀ।
ਖੁਦ ਖੁਦ ਇਹਨਾਂ ਨੇ ਤੈਅ ਕਰਨਾ ਹੁੰਦਾ, ਕਿਉਂਕਿ ਹਰੇਕ ਗੱਲ ਹੁਣ ਜਿੰਨੀਆਂ ਗੱਲਾਂ ਚੌਵੀ ਘੰਟਿਆਂ 'ਚ ਮੰਨ ਲਓ ਮੈਂ ਸੁਣਦਾ, ਕੋਈ ਇੱਧਰੋਂ ਕੋਈ ਉੱਧਰ, ਸਾਰੀਆਂ ਥੋੜ੍ਹੀ ਬੋਲ ਸਕਦਾ।
ਬੰਦੇ ਨੂੰ ਪਤਾ ਹੁੰਦੀਆਂ ਨੇ, ਹਾਂ ਬਿਲਕੁਲ। ਜੀ, ਬਿਲਕੁਲ। ਉਹ ਮੌਕਾ, ਹਾਲਾਤ ਜਾਂ ਹਨਾ ਵਿਸ਼ਾ ਜਿਹੜਾ।
ਕੁਝ ਗੱਲਾਂ ਨੂੰ ਸਾਬਤ ਕਰਨਾ ਇੱਕ ਕਹਿ ਲਓ ਕਿ ਚੁਣੌਤੀ ਬਣ ਜਾਂਦੀ ਹੈ।
ਜੀ।
ਕੁਝ ਗੱਲਾਂ ਵਿਸ਼ਵਾਸ 'ਚ ਕੋਈ ਦੱਸਦਾ ਕਿ ਯਾਰ ਕਿਤੇ ਗੱਲ ਕਰੀ ਨਾ, ਸੋ ਇਹ ਬਹੁਤ ਕੁਝ ਹੁੰਦਾ।
ਹੂੰ ਹੂੰ ਹੂੰ
ਤਾਂ ਮੰਨ ਲਓ Partap Singh ਬਾਜਵਾ ਜਿਹੜੀ ਇਹ ਗੱਲ ਕਹਿ ਰਹੇ ਆ ਕਿ ਉਹਨਾਂ ਦੇ ਕੋਲ ਪੁਖਤਾ ਜਾਣਕਾਰੀ ਜਾਂ ਸਿਆਸੀ ਬਿਆਨ, ਪਰ ਨਾਲ ਉਹ ਇਹ ਕਹਿ ਰਹੇ ਆ ਕਿ ਰਵਨੀਤ ਬਿੱਟੂ ਦੇ ਨਾਲ ਮਿਲ ਕੇ ਇਹ ਸਭ ਕੁਝ ਹੋ ਰਿਹਾ, ਕਿ ਇੱਕ ਦਿਨ ਐਸਾ ਆਏਗਾ ਕਿ ਜਦੋਂ ਮਾਨ ਸਾਹਿਬ ਸ਼ਿੰਦੇ ਵਾਂਗੂ ਬਗਾਵਤ ਕਰ ਜਾਣਗੇ।
ਹੂੰ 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 ਹੋ ਸਕਦਾ ਲੁਕਵੀਆਂ ਗੱਲਾਂ ਕੁਛ ਉਹਨਾਂ ਨੂੰ ਪਤਾ ਹੋਣ ਜਿਹੜੀਆਂ ਅਜੇ ਬਾਹਰ ਨਾ ਆਈਆਂ ਹੋਣ ਸਪਸ਼ਟ ਤੌਰ 'ਤੇ।
ਮਤਲਬ ਕਿ ਇਹ ਤਾਂ ਹੁਣ ਉਹੀ ਜਾਣਦੇ ਆ, ਇਹ ਤੇ ਉਹੀ ਜਾਣਦੇ ਆ।
ਜੀ।
ਪਰ ਦੇਖੋ, ਇੱਕ ਗੱਲ ਤੇ ਸਾਫ਼ ਹੈ ਨਾ ਤੁਸੀਂ ਇੱਕ ਚੀਜ਼ ਦੇਖੋ ਕਿ ਵੀਕਐਂਡ ਤੇ ਕੇਜਰੀਵਾਲ ਸਾਹਿਬ ਇੱਥੇ ਆਏ ਸਨ, ਅਸੀਂ ਲੰਘ ਕੇ ਗਏ ਇੱਥੇ ਬਠਿੰਡੇ ਨੂੰ ਜਾਣਾ ਸੀਗਾ ਤੇ ਰਾਹ ਦੇ ਵਿੱਚ ਪੁਲਿਸ ਹੀ ਪੁਲਿਸ ਖਲੋਤੀ।
ਹੂੰ। ਬਿਲਕੁਲ।
ਤੇ ਮੈਂ ਕਿਹਾ ਕਿੱਧਰ ਗਏ ਉਹ ਜਿਹੜੇ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰ ਦਿਆਂਗੇ, ਇਹ ਹੈ ਜੀ ਉਹ ਆ।
ਹੂੰ ਹੂੰ ਵੀਆਈਪੀ ਕਲਚਰ ਤੇ ਹੁਣ ਉਦੋਂ ਵੀ ਦੂਰੋਂ ਸ਼ੁਰੂ ਹੋ ਜਾਂਦਾ ਜੀ।
ਅਗਲੇ ਦਿਨ ਮੈਂ ਇੱਕ ਫੋਟੋ ਦੇਖੀ,
ਹੂੰ।
ਇਹਨਾਂ ਨੇ ਜਿਹੜੇ ਉਹ ਨਿਯੁਕਤੀ ਪੱਤਰ ਦੇਣੇ ਸੀਗੇ ਪੁਲਿਸ ਵਾਲਿਆਂ ਨੂੰ, ਸ਼ਾਇਦ ਉਸ ਮੌਕੇ ਦੀ ਸੀਗੀ, ਤੇ ਉਹਦੇ 'ਚ ਕੀ ਆ ਕਿ ਹਿਸਾਬ ਲਾ ਲਓ ਆ ਜਿਹੜਾ ਗਾਰਡ ਆਫ ਆਨਰ ਹੁੰਦਾ ਹੈ, ਕਮਾਲ ਦੀ ਗੱਲ ਹੈ ਕਿ ਕੇਜਰੀਵਾਲ ਨੂੰ ਵੀ ਦਿੱਤਾ ਜਾ ਰਿਹਾ ਤੇ ਮਾਨ ਸਾਹਿਬ ਵੀ ਖਲੋਤੇ ਆ।
ਜੀ ਜੀ। ਜੀ।
ਦੇਖੋ ਇਹ ਤੇ ਕੋਈ ਪੁਲਿਸ ਵਾਲਾ ਹੀ ਆਪਾਂ ਨੂੰ ਦੱਸ ਸਕਦਾ ਜਾਂ ਕੋਈ ਪ੍ਰਸ਼ਾਸਕੀ ਅਧਿਕਾਰੀ ਹੀ ਦੱਸ ਸਕਦਾ ਹੈ ਕਿ ਕੀ ਦੋ ਬੰਦਿਆਂ ਨੂੰ ਗਾਰਡ ਆਫ ਆਨਰ ਦਿੱਤਾ ਜਾ ਸਕਦਾ, ਜਾਂ ਕਿਸੇ ਨੇ ਦੇਖਿਆ?
ਹੂੰ ਬਿਲਕੁਲ।
ਮੈਂ ਆਪਣੀ ਜ਼ਿੰਦਗੀ 'ਚ ਨਹੀਂ ਦੇਖਿਆ।
ਫਿਰ ਬੜਾ ਕੁਝ ਪਹਿਲੀ ਵਾਰੀ ਹੋ ਰਿਹਾ ਜੀ, ਹੁਣ ਆਪਾਂ ਅਕਸਰ ਵੇਖਦੇ ਹਾਂ।
ਮਤਲਬ ਕਿ ਇਹ ਗੱਲ ਸੋਚ ਕੇ ਦੇਖੋ ਯਾਰ,
ਹੂੰ।
ਫੋਟੋ ਮੈਂ ਕੱਟਣੀ ਭੁੱਲ ਗਿਆ, ਨਹੀਂ ਤੇ ਮੈਂ ਦਿੰਦਾ ਤੁਹਾਨੂੰ ਕਿ ਤੁਸੀਂ ਚਲਾ ਕੇ ਦਿਖਾਓ ਕਿ ਕਦੇ ਇਸ ਤਰ੍ਹਾਂ ਦੀ ਮਿਸਾਲ ਪਹਿਲਾਂ ਵੇਖਣ ਨੂੰ ਮਿਲੀ ਆ।
ਜੀ ਜੀ।
ਬੜੀ ਵੱਡੀ ਗੱਲ ਹੈ ਸਾਹਿਬ ਕਿ ਭਾਈ ਜਿਹੜਾ ਸਾਡਾ ਮੁੱਖ ਮੰਤਰੀ ਹੈ ਉਹਦੇ ਬਰੋਬਰ ਉਹ ਵਿਅਕਤੀ ਗਾਰਡ ਆਫ ਆਨਰ ਲੈ ਰਿਹਾ ਹੈ ਜਿਹੜਾ ਲਿਕਰ ਸਕੈਮ ਹੈ ਕਥਿਤ ਤੌਰ ਤੇ, ਉਹਦੇ ਵਿੱਚ ਜੇਲ੍ਹ ਕੱਟ ਕੇ ਆਇਆ ਤੇ ਸੁਪਰੀਮ ਕੋਰਟ ਦੀਆਂ ਜੋ ਹਦਾਇਤਾਂ ਆਈਆਂ ਉਹਨਾਂ ਦੇ ਮੁਤਾਬਕ ਮੁੜ ਕੇ ਚੱਲਣ ਵਾਸਤੇ ਆਪਣੀ ਮੁੱਖ ਮੰਤਰੀ ਦੀ ਗੱਦੀ ਛੱਡੀ ਬੈਠਾ,
ਬਿਲਕੁਲ ਬਿਲਕੁਲ। ਹੂੰ। ਜੀ। ਹੂੰ। ਜੀ। ਹੂੰ ਬਿਲਕੁਲ, ਪਾਬੰਦੀਆਂ ਦੇ ਤਹਿਤ ਚੱਲ ਰਿਹਾ ਜੋ।
ਤਾਂ ਉਹ ਬੰਦਾ ਗਾਰਡ ਆਫ ਆਨਰ ਲੈ ਰਿਹਾ ਜੀ। ਮੈਂ ਤੇ ਹੈਰਾਨ ਰਹਿ ਗਿਆ ਕਿ ਦੋਨੇ ਖੜੇ ਆ ਏਦਾਂ ਕਰਕੇ।
ਹੂੰ।
ਮੈਂ ਕਿਹਾ ਲਓ ਚੱਕੋ। ਤਾਂ ਗੱਲ ਇਹ ਆ ਕਿ ਇਹ ਡਰ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਹੈਗਾ।
ਕਮਾਲ ਹੀ ਹੈ ਜੀ। ਜੀ। ਜੀ ਜੀ।
ਉਹਨਾਂ ਨੂੰ ਜੇ ਭਗਵੰਤ ਮਾਨ ਅੱਜ ਢੋਣਾ ਪੈ ਰਿਹਾ, ਮਤਲਬ ਕਿ ਚਲਾਉਣਾ ਪੈ ਰਿਹਾ ਕਹਿ ਲਓ, ਤਾਂ ਉਹਦੀ ਵਜ੍ਹਾ ਇੱਕ ਇਹੋ ਹੀ ਆ ਕਿ ਭਗਵੰਤ ਮਾਨ ਹਾਲੇ ਵੀ ਗੇਮ 'ਚ ਹੈ, ਕਿ ਭਗਵੰਤ ਮਾਨ ਵੱਡਾ ਫੇਸ ਇਸ ਤੋਂ ਕਿਹੜਾ ਲੱਭੀਏ।
ਹੂੰ। ਚਲਾਉਣਾ ਪੈ ਰਿਹਾ, ਨਾਲ ਰੱਖਣਾ ਪੈ ਰਿਹਾ ਜੀ। ਹੂੰ। ਜੀ। ਆਮ ਆਦਮੀ ਪਾਰਟੀ ਵਾਸਤੇ ਤਾਂ ਬਿਲਕੁਲ ਨਹੀਂ ਹੈ ਜੀ।
ਤੇ ਜੇ ਅਸੀਂ ਲੱਭਦੇ ਵੀ ਆ, ਮੰਨ ਲਓ ਕੱਲ ਨੂੰ ਇਹ ਮਾਨ ਸਾਹਿਬ ਜਿਹੜੇ ਆ ਉਹ ਪਾਰਟੀ ਦੇ ਅੰਦਰ ਬਗਾਵਤ ਕਰਗੇ ਤਾਂ ਕੀ ਕਰਾਂਗੇ?
ਜੀ ਜੀ। ਜੀ ਜੀ ਜੀ।
ਸੋ ਇਸ ਕਰਕੇ ਇਹ ਚੀਜ਼ ਜਿਹੜੀ ਆ ਉਹ ਵੀ ਸੋਚਦੇ, ਪਰ ਬਾਜਵਾ ਸਾਹਿਬ ਕਿਸ ਆਧਾਰ ਤੇ ਕਹਿ ਰਹੇ ਆ, ਇਹਨਾਂ ਦੇ ਕੋਲ ਕਿੰਨੀ ਕੁ ਪੁਖਤਾ ਜਾਣਕਾਰੀ ਆ, ਉਹ ਤਾਂ ਫਿਰ ਇਹੀ ਦੱਸ ਸਕਦੇ ਆ।
ਜੀ ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ ਮਿੰਟੂ ਜੀ, ਕੁਛ ਮਿੱਤਰ ਥੋੜ੍ਹਾ ਜਿਹਾ ਕਹਿ ਰਹੇ ਨੇ ਕਿ ਭਾਈ ਆਵਾਜ਼ ਦੀ ਥੋੜ੍ਹੀ ਜਿਹੀ ਦਿੱਕਤ ਹੈ।
ਆਵਾਜ਼ ਦੀ ਦੇਖੋ ਪਤਾ ਕੀ ਆ ਕਿ ਉਹ ਜਿਵੇਂ ਆਂਦੇ ਨਾ,
ਅਜੇ ਤੁਸੀਂ ਵੀ ਇਹਦੇ ਨਾਲ ਆਦੀ ਨਹੀਂ ਹੋਏ ਹੋਣੇ।
ਇੱਕ ਘਰ ਜੋੜਿਆ ਤੇ ਇੱਕ ਜੋੜਨ ਚੱਲੀ ਨਹੀਂ।
ਹੂੰ।
ਗੱਲ ਇਹ ਆ ਕਿ ਇੱਕ ਘਰ ਚੋਂ ਉੱਠ ਕੇ ਜਦੋਂ ਦੂਜੇ ਘਰ 'ਚ ਸਮਾਨ ਸੱਪਾ ਰੱਖੀਏ ਨਾ ਸਾਹਿਬ, ਉਹ ਬੜਾ ਮਤਲਬ ਕਿ ਉਹ ਉਹ ਕਿੱਥੇ ਆ ਬਈ ਸਾਬਣ ਕਿੱਥੇ ਆ, ਤੇਲ ਕਿੱਥੇ ਆ, ਬਹੁਤ ਕੁਝ ਜਿਹੜਾ ਹੈ ਨਾ ਉਹ ਹੌਲੀ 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 ਐਡਜਸਟ ਹੁੰਦਾ ਹੈ, ਸੈੱਟ ਹੁੰਦਾ, ਸਭ ਕੁਝ ਹੋ ਜਾਏਗਾ।
ਜੀ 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 ਬਿਲਕੁਲ। ਹੂੰ। ਜੀ।
ਕਿਉਂ ਘਬਰਾਉਂਦੇ, ਕੋਈ ਗੱਲ ਨਹੀਂ।
ਬਿਲਕੁਲ। ਬਾਕੀ ਇਹ ਸਾਨੂੰ ਪਤਾ ਵੀ ਤੁਹਾਡੇ ਤੋਂ ਹੀ ਲੱਗਣਾ ਸੀਗਾ ਇਹ ਚੀਜ਼ਾਂ ਦੀ।
ਹਾਂ ਜੀ, ਜਿੱਥੇ ਕੋਈ ਦਿੱਕਤ ਹੈ ਤੇ ਉੱਥੇ ਆਪਾਂ ਜ਼ਰੂਰ
ਜੀ ਜੀ ਜੀ।
ਕਰਾਂਗੇ ਜਿੱਥੇ ਵੀ ਸੁਧਾਰ ਦੀ ਜ਼ਰੂਰਤ ਹੈ।
ਹੂੰ ਹੂੰ
ਇਹ ਤਾਂ ਸਾਡੀ ਟੈਕਨੀਕਲ ਟੀਮ ਨੇ, ਤੁਸੀਂ ਦੇਖੋ ਚੁਟਕੀਆਂ ਦਾ ਕੰਮ ਹੈ ਇਹਨਾਂ ਦਾ, ਇਹਨਾਂ ਨੇ ਕੁੱਤੀ ਕਪਾਹ ਚੋਂ ਕੱਢ ਦੇਣੀ ਹੈ, ਤੁਸੀਂ ਬਸ ਡਟੇ ਰਹੋ।
ਕਰ ਦੇਣਾ ਕਰ ਦੇਣਾ ਕਰ ਦੇਣਾ ਜੀ, ਬਿਲਕੁਲ ਬਿਲਕੁਲ। ਤੇਜ਼ ਜੀ ਕਹਿ ਰਹੇ ਨੇ ਕਿ ਸੱਤਰ ਸਾਲਾਂ 'ਚ ਪਹਿਲਾਂ ਕੁਝ ਨਹੀਂ ਹੋਇਆ ਸੀ, ਹੁਣ ਨਵਾਂ ਬਹੁਤ ਕੁਝ ਹੋ ਰਿਹਾ। ਬੈਨੀਵਾਲ ਸਾਹਿਬ ਕਹਿ ਰਹੇ ਨੇ ਕਿ ਬਾਜਵਾ ਸਾਹਿਬ ਦਾ ਮਤਲਬ ਕਹਿੰਦੇ ਹੋਰ ਵੀ ਹੋ ਸਕਦਾ। ਛਿੰਦੇ ਦੀ ਕਹਿੰਦੇ ਇੱਕ ਡਰੰਕ ਹੋਏ ਦੀ ਵੀਡੀਓ ਵੀ ਵਾਇਰਲ ਹੋਈ ਸੀ। ਵੇਖੋ ਭਾਜੀ, ਦੇਖੋ ਇਹਦੇ 'ਚੋਂ ਕੀ ਹੈ ਜੀ।
ਨਹੀਂ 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 ਉਹ ਉਹ ਇਸੇ ਬਿਹਾਫ ਤੇ ਕਰੇ।
ਜੀ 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 ਮਿੰਟੂ ਜੀ, ਆਪਾਂ ਆਮ ਆਦਮੀ ਪਾਰਟੀ ਨਾਲ ਜੁੜੀਆਂ ਅੱਜ ਕਈ ਗੱਲਾਂ ਕਰਨੀਆਂ ਨੇ। ਉਧਰ ਕੇਜਰੀਵਾਲ ਸਾਹਿਬ ਭਾਵੇਂ ਇੱਥੇ ਆਏ ਫਿਰਦੇ ਨੇ, ਉਹਨਾਂ ਦੇ ਕਹਿ ਲਓ ਕਿ ਇੱਥੇ ਵਾਲੇ ਬਿਆਨ, ਇੱਥੋਂ ਦੀਆਂ ਗੱਲਾਂ ਬਾਤਾਂ ਆਪਾਂ ਕਰੀ ਜਾਂਦੇ ਹਾਂ, ਉਹਨਾਂ ਦੇ ਆਪ ਦੇ ਸਾਥੀ ਵੀ ਇੱਕ ਉਹਨਾਂ ਦਾ ਸਾਥ ਛੱਡ ਗਏ ਆ। ਪਤਾ ਨਹੀਂ ਉਹ ਪਾਰਟੀ ਤੋਂ ਨਾਰਾਜ਼ ਨੇ ਜਾਂ ਪਾਰਟੀ ਦੀ ਕੋਈ ਕਾਰਗੁਜ਼ਾਰੀ ਤੋਂ ਨਾਰਾਜ਼ ਹੋ ਗਏ ਆ, ਕੀ ਕਾਰਨ ਹੋਇਆ?
ਦੇਖੋ ਗਹਿਲੋਤ ਸਾਹਿਬ, ਇਹ ਉਹ ਕੈਲਾਸ਼ ਗਹਿਲੋਤ, ਇੱਕ ਅਸ਼ੋਕ ਗਹਿਲੋਤ ਆ ਕਾਂਗਰਸੀ, ਤੇ ਇਹ ਹੈਗੇ ਨੇ ਗਹਿਲੋਤ ਸਾਹਿਬ ਆਮ ਆਦਮੀ ਪਾਰਟੀ।
ਜੀ, ਕੈਲਾਸ਼ ਗਹਿਲੋਤ ਸਾਹਿਬ ਜੀ।
ਹੁਣ ਸੀਗੇ ਕਹਿ ਲਓ, ਹੁਣ ਤੇ ਉਹ
ਹੂੰ ਜੀ, ਨਵੀਂ ਪਾਰਟੀ ਚੱਲ ਗਏ ਨੇ ਬੀਜੇਪੀ 'ਚ।
ਅੱਛਾ ਚਲਤਾ ਹੂੰ ਦੁਆਓਂ ਮੇਂ ਯਾਦ ਰੱਖਣਾ।
ਹਾਂਜੀ ਜੀ
ਭਾਜਪਾ ਜੁਆਇਨ ਕਰ ਲਈ?
ਜੀ, ਅੱਜ ਦੀ ਖਬਰ ਹੈ ਕਹਿੰਦੇ ਕਿ ਜੀ।
ਅੱਛਾ, ਅੱਜ ਦੀ ਖਬਰ ਕਿ ਜੁਆਇਨ ਕਰ ਲਈ ਆ।
ਹੂੰ
ਉਹ ਕੱਲ ਦੀ ਖਬਰ ਹੀ ਚੱਲੀ ਜਾਂਦੀ ਸੀ, ਕਹਿੰਦੇ ਜਾਣਾ ਤਾਂ ਭਾਜਪਾ 'ਚ ਹੀ ਆ।
ਆਹੋ।
ਬਈ ਹੋਰ ਜਿਵੇਂ ਹੁੰਦਾ ਨਾ ਕਿ ਕਿਸੇ ਬੰਦੇ ਦਾ ਨਾ ਘਰੋਂ ਲੜ ਲੜ ਪਵੇ ਤੇ ਪਤਾ ਹੁੰਦਾ ਫਾ ਮਤਲਬ ਕਿ ਅੰਦਾਜ਼ਾ ਵੱਜਦਾ ਕਿ ਫਲਾਣੇ ਕੋਲ ਹੋਊਗਾ, ਫਲਾਣੇ ਜਾਂ ਰਿਸ਼ਤੇਦਾਰ ਕੋਲ ਹੋਊਗਾ ਜਾਂ ਯਾਰ ਬੇਲੀ ਕੋਲ।
ਹੂੰ ਹਾਂ, ਸਹੀ ਗੱਲ ਹੈ ਜੀ ਜੀ ਜੀ।
ਇੱਥੇ ਪਤਾ ਹੈ ਵੀ ਜਿਹੜਾ ਇਦਾਂ ਕਰੂਗਾ ਨਾ, ਉਹ ਤੁਹਾਨੂੰ ਅਗਲੇ ਦਿਨ ਭਾਜਪਾ 'ਚ ਹੀ ਮਿਲਣਾ।
ਹੂੰ ਜੀ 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 ਬਿਲਕੁਲ।
ਤੇ ਗਹਿਲੋਤ ਸਾਹਿਬ ਵੀ ਫਿਰ ਉੱਥੇ ਹੋ ਗਏ ਨੇ ਜਾ ਕੇ ਰੰਗ ਚ ਰੰਗੇ ਗਏ ਤੇਰੇ।